ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਰ ਖਾਲਸਾ ਵਿਰਸਾ ਸੰਭਾਲ ਸੰਸਥਾ ਦੀਆਂ ਬੱਚੀਆਂ ਅੱਜ ਤੁਹਾਡੇ ਸਾਹਮਣੇ ਗੱਤਕਾ ਪੇਸ਼ ਕਰਨਗੀਆਂ। ਨਾਲ ਨਾਲ ਆਪਾਂ ਬੱਚਿਆਂ ਦੇ ਨਾਮ ਤੇ ਮਾਤਾ ਪਿਤਾ ਬਾਰੇ ਜਾਣਾਂਗੇ ਕਿ ਉਹ ਕਿਹੜੇ ਪਿੰਡ ਦੇ ਜਾਂ ਕਿੱਥੋਂ ਕਿੱਥੋਂ ਦੇ ਆ, ਤੇ ਨਾਲ ਹੀ ਆਪਾਂ ਫਿਰ ਅ, ਗੱਤਕੇ ਦਾ ਪ੍ਰਦਰਸ਼ਨ ਦੇਖਾਂਗੇ ਜੀ। ਹਾਂਜੀ ਰਾਜੇ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੁਖਸਿਮਰਨ ਕੌਰ ਹੈ।
ਉੱਚੀ।
ਮੇਰਾ ਨਾਮ ਸੁਖਸਿਮਰਨ ਕੌਰ ਹੈ।
ਹਾਂਜੀ, ਪਾਪਾ ਦਾ ਨਾਮ?
ਰਣਜੀਤ ਸਿੰਘ।
ਮੰਮਾ?
ਨਰਿੰਦਰ ਕੌਰ।
ਠੀਕ। ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲਾਬਾਦ।
ਠੀਕ। ਅੱਜ ਕੀ ਕਰੋਗੇ?
ਡਾਂਗ ਫਰਾਈ।
ਠੀਕ ਆ ਜੀ, ਕਰਕੇ ਦਿਖਾਓ। ਬਹੁਤ ਵਧੀਆ, ਬਹੁਤ ਵਧੀਆ। ਠੀਕ ਹੈ ਜੀ। ਇਹ ਸੀ ਬੱਚੀ ਸਿਮਰਨਜੀਤ ਕੌਰ, ਸੁਖ ਸਿਮਰਨ ਕੌਰ, ਤੇ ਇਹਦੀ ਫਰਾਈ ਤਕਰੀਬਨ ਤਕਰੀਬਨ ਪੈਂਤੀ ਕੁ ਫੀਸਦੀ ਤੱਕ ਹੋਈ ਆ ਅਜੇ, ਤੇ ਬਾਕੀ ਤਿਆਰੀ ਅਜੇ ਰਹਿੰਦੀ ਆ। ਅਭਿਆਸ ਚੱਲ ਰਿਹਾ ਵਾ ਲਗਾਤਾਰ, ਤੇ ਜਿੱਦਾਂ ਜਿੱਦਾਂ ਅੱਗੇ ਵੱਧਦੇ ਜਾਓਗੇ ਬੱਚੇ, ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਹਾਂਜੀ, ਹੁਣ ਅਗਲੇ ਬੱਚੇ। ਹਾਂਜੀ ਰਾਜੂ, ਤੁਹਾਡਾ ਕੀ ਨਾਮ ਆ?
ਰਮਨਦੀਪ ਕੌਰ।
ਪਾਪਾ ਦਾ ਨਾਮ?
ਪਰਮਜੀਤ ਸਿੰਘ।
ਅੰਮਾ?
ਹਰਜਿੰਦਰ ਕੌਰ।
ਠੀਕ। ਕਿੱਥੋਂ ਦੇ ਰਹਿਣ ਵਾਲੇ?
ਸ਼ੇਰੇਵਾਲਾ। ਸ਼ੇਰੇਵਾਲਾ।
ਹਾਂ, ਉੱਚੀ ਬੋਲਿਆ ਕਰੋ।
ਹਾਂਜੀ।
ਹਾਂਜੀ ਰਾਜੇ, ਕੀ ਨਾਮ?
ਪ੍ਰਭਨੀਤ ਕੌਰ।
ਪਾਪਾ ਦਾ?
ਮਲਕੀਤ ਸਿੰਘ।
ਅੰਮੀ?
ਪਵਨਦੀਪ ਕੌਰ।
ਠੀਕ। ਕਿੱਥੋਂ ਦੇ ਰਹਿਣ ਵਾਲੇ?
ਕੰਡਿਆਲ।
ਠੀਕ। ਕਿਰਪਾਨ ਢਾਲ?
ਹਾਂਜੀ।
ਹਾਂਜੀ।
ਠੀਕ ਆ ਜੀ, ਕਰੋ ਸ਼ੁਰੂ।
ਹਾਂਜੀ, ਇਹ ਸੀ ਕਿਰਪਾਨ ਢਾਲ। ਕਰੋਨਾ ਕਰਕੇ ਇੱਕ ਲੰਮਾ ਵਕਫਾ ਪੈ ਗਿਆ ਸੀ ਇਹਨਾਂ ਦੇ ਅਭਿਆਸ ਵਿੱਚ ਅਤੇ ਦੁਬਾਰਾ ਸ਼ੁਰੂ ਕੀਤਾ ਤਾਂ ਹੁਣ ਹੌਲੀ ਹੌਲੀ ਬੱਚੇ ਅਭਿਆਸ 'ਤੇ ਆਪਣਾ ਜਿਹੜਾ ਉਹ ਵਕਫੇ ਨੂੰ ਕਵਰ ਕਰ ਰਹੇ ਆ ਅਤੇ ਨਿਪੁੰਨ ਹੋ ਰਹੇ ਆ ਦੁਬਾਰਾ। ਕਿਉਂਕਿ ਇੱਕ ਦਿਨ ਦਾ ਵੀ ਅਭਿਆਸ ਛੁੱਟਦਾ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਜਿੱਦਾਂ ਇੱਕ ਪਲੇਅਰ ਨੂੰ ਪੈਂਦਾ, ਕੋਈ ਵੀ ਪਲੇਅਰ ਫੁੱਟਬਾਲ ਦਾ ਹੋਵੇ ਜਾਂ ਕ੍ਰਿਕਟ ਦਾ ਹੋਵੇ, ਕਿਸੇ ਵੀ ਚੀਜ਼ ਦਾ, ਜਾਂ ਅਸੀਂ ਸਾਜ਼ਾਂ ਦਾ ਅਭਿਆਸ ਹੀ ਰਿਆਜ਼ ਹੀ ਕਰਦੇ ਹੋਈਏ ਤਾਂ ਇੱਕ ਦਿਨ ਦਾ ਵੀ ਛੁੱਟਦਾ ਨਾ, ਜਿਹੜੇ ਕਰਦੇ ਉਹਨਾਂ ਨੂੰ ਪਤਾ ਹੋਏਗਾ ਕਿ ਇੱਕ ਦਿਨ ਦਾ ਛੁੱਟਣ ਨਾਲ ਕਿੰਨਾ ਅਸੀਂ ਪਿੱਛੇ ਚਲੇ ਜਾਂਦੇ ਹਾਂ। ਇਸੇ ਤਰ੍ਹਾਂ ਹੀ ਗੱਤਕਾ ਵਾ, ਇਹਦਾ ਵੀ ਅਭਿਆਸ ਇੱਦਾਂ ਹੀ ਹੁੰਦਾ। ਹਾਂਜੀ ਰਾਜੇ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਗੁਰਪ੍ਰੀਤ ਕੌਰ।
ਠੀਕ। ਤੁਹਾਡੇ ਪਾਪਾ ਦਾ ਨਾਮ?
ਰਣਜੀਤ ਸਿੰਘ।
ਅੰਮੀ?
ਨਰਿੰਦਰ ਕੌਰ।
ਠੀਕ ਆ ਜੀ। ਕਿੱਥੋਂ ਦੇ ਰਹਿਣ ਵਾਲੇ?
ਜਲਾਲਾਬਾਦ।
ਠੀਕ ਹੈ ਜੀ। ਤੁਸੀਂ ਕੀ ਕਰੋਗੇ?
ਮੈਂ ਡੰਗ ਫਰਾਈ।
ਅੱਛਾ, ਇੱਕ ਬੱਚੀ ਹੋਰ ਪਹਿਲਾਂ ਕਰਕੇ ਗਈ, ਨਾ ਕੁਛ ਵੱਖਰਾ ਜਾਂ ਉਹੀ?
ਥੋੜ੍ਹਾ ਜਿਹਾ ਵੱਖਰਾ ਵਾ।
ਅੱਛਾ, ਥੋੜ੍ਹਾ ਜਿਹਾ ਹੀ ਵੱਖਰਾ ਵਾ। ਠੀਕ ਆ ਜੀ, ਕਰੋ। ਠੀਕ ਹੈ ਜੀ। ਇਹ ਸੀ ਗੁਰਪ੍ਰੀਤ ਕੌਰ। ਇਹਦਾ ਅਤੇ ਉਹਦਾ ਫਰਕ ਆ ਸਭ ਤੋਂ ਜ਼ਿਆਦਾ ਜਿਸ ਚੀਜ਼ ਦਾ ਉਹ ਕਿ ਇਹਦੀ ਇਸ ਬੱਚੀ ਦੀ ਜਿਹੜੀ ਸਪੀਡ ਆ, ਜਿਹੜੀ ਤੇਜ਼ੀ ਆ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਵਾ ਅਤੇ ਅਭਿਆਸ ਵੀ ਅਭਿਆਸ ਦਾ ਵੀ ਬਹੁਤ ਫਰਕ, ਉਮਰ ਦਾ ਵੀ ਫਰਕ ਆ। ਤਾਂ ਅੱਜ ਲਈ ਸਿਰਫ ਇੰਨਾ ਹੀ ਗੱਤਕਾ ਆਪਾਂ ਬੱਚਿਆਂ ਨੇ ਤਿਆਰੀ ਕੀਤੀ ਸੀ ਕਿ ਕਿਰਪਾਨ ਢਾਲ ਅਤੇ ਫਰਾਈ ਦੀ, ਅਤੇ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚੇ ਤਿਆਰੀ ਕਰਦੇ ਜਾਣਗੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਸੋ ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।